Satgur Nanak Pargateya, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ। ਹੁਣ ਗੁਰਮੁਖ ਪਿਆਰਿਓ, ਆਪਾਂ ਵਿਚਾਰ ਕਰਨੀ ਆ ਕਿ ਗੁਰਪੁਰਬ ਵਾਲੇ ਦਿਨ ਆਪਾਂ ਦੀਵੇ ਜਗਾਉਂਦੇ ਆ, ਕਿਹੜੀ ਕਿਹੜੀ ਥਾਂ ਤੇ ਦੀਵੇ ਜਗਾਉਣੇ ਆ ਤੇ ਕਿੰਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ। ਗੁਰਬਾਣੀ ਅਨੁਸਾਰ ਆਓ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ, ਅਸੀਂ ਆਪਦੇ ਘਰਾਂ ਵਿੱਚ ਦੀਵੇ ਜਗਾਉਂਦੇ ਹਾਂ, ਇਹ ਤਾਂ ਸਾਰੀ ਸੰਗਤ ਨੂੰ ਪਤਾ ਹੀ ਆ। ਜਾਂ ਸ਼ਾਮ ਨੂੰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੀਵੇ ਜਗਾਉਣ ਜਾਂਦੇ ਹਾਂ, ਉਸ ਵਕਤ ਤੁਸੀਂ ਕੀ ਕਰਨਾ ਹੈ, ਜਿਹੜਾ ਥੜਾ ਸਾਹਿਬ ਹੈ ਨਿਸ਼ਾਨ ਸਾਹਿਬ ਦਾ, ਉਹਦੇ ਉੱਪਰ ਕਈ ਵਾਰੀ ਭਾਈ ਸਾਹਿਬ ਬੇਨਤੀ ਵੀ ਕਰਦੇ ਆ, ਇਹ ਵੀ ਕਹਿੰਦੇ ਆ ਵੀ ਜੇ ਤੁਸੀਂ ਇੱਥੇ ਦੀਵਾ ਜਗਾਓਗੇ, ਕਈ ਵਾਰੀ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਨੂੰ ਅੱਗ ਪੈ ਸਕਦੀ ਆ। ਕਹਿਣ ਦੇ ਬਾਵਜੂਦ, ਲਿਖਣ ਦੇ ਬਾਵਜੂਦ ਵੀ ਕਈ ਸੰਗਤਾਂ ਇਹ ਗਲਤੀ ਕਰਦੀਆਂ ਨੇ, ਉੱਥੇ ਦੀਵਾ ਜਗਾ ਦਿੰਦੀਆਂ ਨੇ। ਉੱਥੇ ਭਾਈ ਦੀਵਾ ਨਹੀਂ ਜਗਾਉਣਾ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕੋਨਾ ਹੁੰਦਾ, ਕੋਈ ਜਗ੍ਹਾ ਹੁੰਦੀ ਆ ਜਿੱਥੇ ਤੁਸੀਂ ਇਹ ਦੀਵਾ ਜਗਾ ਸਕਦੇ ਹੋ ਤੇ ਕੋਈ ਵੀ ਕਿਸੇ ਪ੍ਰਕਾਰ ਦੀ ਤੁਹਾਨੂੰ ਮਨਾਹੀ ਨਹੀਂ ਹੁੰਦੀ। ਜਦੋਂ ਵੀ ਆਪਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਈਏ, ਉੱਥੋਂ ਦੀ ਪਰੰਪਰਾ ਦਾ, ਰਹਿਤ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ ਹੈ। ਦੂਜੀ ਗੱਲ, ਸਤਿਗੁਰੂ ਮਹਾਰਾਜ ਦਾ ਬਚਨ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹ ਜਿਹੜੀ ਵਿੱਦਿਆ ਹੈ, ਪ੍ਰਾਪਤ ਕਰਕੇ ਬੰਦਾ ਦੂਜਿਆਂ ਦੀ ਭਲਾਈ ਕਰਨ ਜੋਗਾ ਹੋ ਜਾਂਦਾ ਤੇ ਇਹ ਵਿੱਦਿਆ ਵਿਚਾਰ ਕੇ ਬੰਦਾ ਵਿਚਾਰਵਾਨ ਬਣਦਾ। ਤੇ ਸਤਿਗੁਰ ਦੀ ਬਾਣੀ ਵਿੱਚ ਗੁਰਪ੍ਰਸਾਦੀ ਵਿੱਦਿਆ ਵਿਚਾਰੈ ਪੜ੍ਹ ਪੜ੍ਹ ਪਾਵੇ ਮਾਣ। ਵਿੱਦਿਆ ਤੋਂ ਭਾਵ ਹੈ ਵਿੱਦਿਅਕ ਅਦਾਰਾ। ਪਿੰਡ ਦੇ ਵਿੱਚ ਜਿਹੜਾ ਵਿੱਦਿਅਕ ਅਦਾਰਾ ਹੈ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਗੱਦੀ ਅੱਗੇ ਜਿਹੜੇ ਵਾਰਸ ਬਣੇ ਆ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਈ ਆ, ਐਸੇ ਵਿੱਦਿਆ ਦੇ ਕੇਂਦਰ ਉੱਥੇ ਆਪਣੇ ਬੱਚਿਆਂ ਨੂੰ ਲੈ ਕੇ ਜਾਓ, ਉਹਨਾਂ ਦੇ ਹੱਥੋਂ ਦੀਵਾ ਜਗਾਓ, ਤਾਂ ਕਿ ਉਹਨਾਂ ਨੂੰ ਇਹ ਪਰੰਪਰਾ ਦਾ ਪਤਾ ਲੱਗੇ ਕਿ ਸਾਹਿਬ ਜੀ ਦੇ ਆਗਮਨ ਪੁਰਬ ਦੇ ਵਿੱਚ ਸਾਨੂੰ ਜਿਹੜੇ ਸਕੂਲ ਵਿੱਚੋਂ ਵਿੱਦਿਆ ਲਈ ਜਾਂਦੀ ਆ, ਜਾਂ ਪਿੰਡ ਵਾਲਾ ਸਕੂਲ ਆ ਕੋਈ, ਜਾਂ ਫਿਰ ਜਿੱਥੇ ਬੱਚੇ ਪੜ੍ਹਦੇ ਆ, ਉੱਥੇ ਦੀਵਾ ਜਗਾਉਣ ਜ਼ਰੂਰ ਜਾਓ। ਬੱਚਿਆਂ ਨੂੰ ਅਹਿਮੀਅਤ ਦਾ ਪਤਾ ਲੱਗੇ ਕਿ ਗੁਰੂ ਘਰ ਦੀ ਕੀ ਮਰਿਆਦਾ, ਕਿਵੇਂ ਖੁਸ਼ੀਆਂ ਮਨਾਉਣੀਆਂ ਨੇ, ਕਿਵੇਂ ਇਹ ਤਿਉਹਾਰ ਆ ਜਿਹੜੇ ਮਨਾਉਣੇ ਆ। ਇੰਨਾ ਹੀ ਨਹੀਂ, ਦੀਵਾ ਜਗਾਉਣ ਸਮੇਂ ਤੁਸੀਂ ਨਾਲ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ, ਇਹ ਸ਼ਬਦ ਨੂੰ ਵਾਰ-ਵਾਰ ਵੀ ਕਹਿ ਸਕਦੇ ਹੋ, ਕਿਉਂਕਿ ਭਾਈ ਗੁਰਦਾਸ ਜੀ ਦੀ ਇਹ ਵਾਰ ਦੀ ਇੱਕ ਪੌੜੀ ਦਾ ਸ਼ਬਦ ਹੈ।
ਅੱਗੇ ਹੁਣ ਤੁਸੀਂ ਜਿਹੜਾ ਦੀਵਾ ਜਗਾਉਣਾ ਹੈ, ਉਹ ਕੋਈ ਵੀ ਵਪਾਰ ਜਿੱਥੇ ਤੁਸੀਂ ਕਰਦੇ ਹੋ, ਕਿਉਂਕਿ ਸਤਿਗੁਰੂ ਮਹਾਰਾਜ ਨੇ ਖੇਤੀ ਕੀਤੀ, ਸਤਿਗੁਰੂ ਮਹਾਰਾਜ ਨੇ ਮੋਦੀ ਖਾਨਾ ਸੰਭਾਲਿਆ, ਮਹਾਰਾਜ ਜੀ ਨੇ ਤੇਰਾ ਤੇਰਾ ਤੋਲਿਆ। ਵਪਾਰ ਵਾਲੀ ਦੁਕਾਨ ਵਾਲੀ ਜਗ੍ਹਾ 'ਤੇ ਜਿੱਥੇ ਤੁਹਾਡੀ ਦੁਕਾਨ ਆ, ਕਿਰਤ ਆ, ਉੱਥੇ ਵੀ ਦੀਵਾ ਜਗਾਓ, ਕਿਉਂਕਿ ਮਹਾਰਾਜ ਨੇ ਕਿਰਤ ਕਰੋ ਨੂੰ ਪਹਿਲਾ ਸਿਧਾਂਤ ਦਿੱਤਾ ਹੈ, ਦੂਜਾ ਨਾਮ ਜਪੋ ਆ। ਜਿਹੜਾ ਬੰਦਾ ਕਿਰਤ ਨਹੀਂ ਕਰਦਾ, ਕੇਵਲ ਨਾਮ ਹੀ ਜਪੇਗਾ, ਤੇ ਉਹ ਫਿਰ ਭਾਈ ਇਹ ਮੰਗਤਾ ਬਣ ਜਾਵੇਗਾ, ਉਹ ਲੈਣ ਵਾਲਾ ਬਣੇਗਾ, ਦੇਣ ਵਾਲਾ ਨਹੀਂ ਬਣ ਸਕਦਾ। ਸਤਿਗੁਰ ਨੇ ਸਾਨੂੰ ਦਾਤੇ ਬਣਾਇਆ, ਸਿੱਖਾਂ ਨੂੰ ਮੰਗਤੇ ਨਹੀਂ ਬਣਾਇਆ। ਗੱਲ ਯਾਦ ਰੱਖਣਾ, ਇਹ ਗੱਲ ਚੁੱਭ ਸਕਦੀ ਆ ਤੁਹਾਨੂੰ। ਦਾਤੇ ਬਣਾਇਆ ਸੀ, ਮੰਗ ਖਾਣੇ ਨਹੀਂ ਸੀ ਬਣਾਇਆ। ਦਊਗਾ ਕਿਸੇ ਨੂੰ ਉਹੀ ਜਿਹੜਾ ਕਿਰਤ ਕਰੂਗਾ। ਕਿਰਤ ਜਿਹੜੀ ਕਰਨੀ ਆ, ਜਿੱਥੇ ਵੀ ਕਿਰਤ ਆ, ਕਿਸੇ ਦੀ ਦੁਕਾਨ ਆ, ਕਿਸੇ ਦੀ ਕੋਈ ਚੱਕੀ ਆਟੇ ਵਾਲੀ, ਜੋ ਵੀ ਹੈ ਭਾਈ, ਉੱਥੇ ਤੁਸੀਂ ਦੀਵਾ ਜਗਾਓ। ਦੀਵੇ ਜਿਹੜੇ ਆ ਬਾਜ਼ਾਰ ਵਿੱਚੋਂ ਵੀ ਮਿਲ ਜਾਂਦੇ ਆ, ਪਰ ਬਾਜ਼ਾਰ ਵਿੱਚੋਂ ਦੀਵੇ ਲਿਆਉਣ ਤੋਂ ਬਾਅਦ ਉਹ ਦੀਵੇ ਨੂੰ ਰੰਗ ਕਰਨਾ, ਉਹਨੂੰ ਪਿਆਰ ਦੇ ਨਾਲ ਸਜਾਉਣਾ, ਉੱਤੇ ਕਲਾਕ੍ਰਿਤ ਕਰਨੀ ਬੱਚਿਆਂ ਨਾਲ, ਪਰਿਵਾਰ ਦੇ ਨਾਲ, ਬੜੀ ਖੁਸ਼ੀ ਦੀ ਗੱਲ ਆ ਵੀ ਜੇ ਤੁਸੀਂ ਇਸ ਤਰ੍ਹਾਂ ਦੀਵੇ ਆਪ ਤਿਆਰ ਕਰੋਗੇ। ਆਟੇ ਦੇ ਦੀਵੇ ਬੀਬੀਆਂ ਅੱਗੇ ਤਿਆਰ ਕਰਦੀਆਂ ਘਰਾਂ ਵਿੱਚ, ਘਿਓ ਦੇ ਦੀਵੇ ਬਾਲੇ ਜਾਂਦੇ ਸੀ, ਹੁਣ ਤੇਲ ਦੇ ਦੀਵੇ ਜਿਹੜੇ ਸਰ੍ਹੋਂ ਦੇ ਜ਼ਿਆਦਾ ਇਹ ਕਰਕੇ ਜਗਾਏ ਜਾਂਦੇ ਆ। ਪਰ ਇਹਦੀ ਜਿਹੜੀ ਵਾਤਾਵਰਨ ਨੂੰ ਸ਼ੁੱਧ ਕਰਨ ਦੀ ਸਮਰੱਥਾ ਉਹ ਥੋੜ੍ਹੀ ਘੱਟ ਹੁੰਦੀ ਹੈ ਦੇਸੀ ਘਿਓ ਨਾਲੋਂ। ਦੇਸੀ ਘਿਓ ਦੇ ਦੀਵੇ ਜਿਹੜੇ ਹੁੰਦੇ ਆ ਉਹ ਦੂਰ ਤੱਕ ਵਾਤਾਵਰਨ ਨੂੰ ਸ਼ੁੱਧ ਕਰਦੇ ਆ। ਅਤੇ ਜਿਨ੍ਹਾਂ ਦੇ ਦਿਨ ਆਪਾਂ ਮਨਾ ਰਹੇ ਹਾਂ ਉਹਨਾਂ ਦੀ ਬਚਨ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਇਹ ਜਿਹੜਾ ਪਵਨ ਆ, ਹਵਾ ਜਿਹੜੀ ਗੁਰੂ ਆ, ਅਤੇ ਜਲ ਪਿਤਾ ਹੈ, ਧਰਤੀ ਵੱਡੀ ਮਾਂ ਹੈ, ਪਾਣੀ ਸਾਰੇ ਜੀਆਂ ਦਾ ਪਿਤਾ ਹੈ, ਧਰਤੀ ਸਭ ਦੀ ਵੱਡੀ ਮਾਂ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸ਼ੁੱਧ ਰੱਖਣਾ ਸਾਡਾ ਫਰਜ਼ ਬਣਦਾ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਤਾਂ ਜਦੋਂ ਤੁਸੀਂ ਦੀਵਾ ਜਗਾਓ, ਗੁਰੂ ਘਰ ਵਿੱਚ ਸ਼ਾਮ ਨੂੰ ਕੀਰਤਨ ਹੁੰਦਾ, ਸੋ ਦਰ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਕਾਹਲੀ ਨਾ ਕਰੋ। ਕਈ ਵਾਰੀ ਕੋਈ ਦੀਵਾ ਜਗਾ ਰਿਹਾ, ਉਹਨੂੰ ਜਗਾ ਲੈਣ ਦਿਓ, ਕਾਹਲ ਨਹੀਂ ਕਰਨੀ। ਸਹਿਜ ਅਵਸਥਾ ਵਿੱਚ ਦੀਵਾ ਜਗਾਉਣਾ ਹੈ, ਸਹਿਜ ਅਵਸਥਾ ਵਿੱਚ ਬਾਣੀ ਸੁਣਨੀ ਆ, ਕੀਰਤਨ ਹੋ ਰਿਹਾ ਬਹਿ ਕੇ ਹਾਜ਼ਰੀ ਵੀ ਭਰਨੀ ਆ। ਇਹ ਨਾ ਹੋਵੇ ਪਰਿਕਰਮਾ ਕੀਤੀ, ਮੱਥਾ ਟੇਕਿਆ ਤੇ ਜਦ ਹੀ ਆਪਾਂ ਬਾਹਰ ਆ ਗਏ। ਜੇ ਅੱਜ ਅਸੀਂ ਸਮਾਂ ਨਾ ਕੱਢਿਆ ਤਾਂ ਸਮਝ ਲਓ ਸਾਡੇ ਤੋਂ ਭਾਈ ਅਕ੍ਰਿਤਘਣ ਕੋਈ ਹੋ ਨਹੀਂ ਸਕਦਾ। ਜਿਸ ਬਾਬੇ ਨੇ ਸਾਡੀ ਖਾਤਰ ਆਪਣਾ ਪਰਿਵਾਰ ਛੱਡੀ ਰੱਖਿਆ, ਜਿਸ ਸਤਿਗੁਰੂ ਜੀ ਨੇ ਸਾਡੀ ਖਾਤਰ ਇੰਨੀਆਂ ਉਦਾਸੀਆਂ ਕੀਤੀਆਂ, ਇੰਨਾ ਗਿਆਨ ਦਿੱਤਾ, ਤੇ ਉਹਨਾਂ ਲਈ ਅੱਜ ਅਸੀਂ ਸਮਾਂ ਨਾ ਕੱਢ ਪਾਏ, ਬੜੀ ਮਾੜੀ ਗੱਲ ਆ।
ਤੁਸੀਂ ਭਾਈ ਇਹ ਦਿਨਾਂ ਵਿੱਚ ਇਹ ਵੀ ਕਰ ਸਕਦੇ ਹੋ, ਗੁਰਪੁਰਬ ਵਾਲੇ ਦਿਨ, ਪ੍ਰਕਾਸ਼ ਪੁਰਬ ਵਾਲੇ ਦਿਨ ਕੋਈ ਰੁੱਸਿਆ ਹੋਵੇ, ਰੁੱਸੇ ਹੋਏ ਨੂੰ ਵੀ ਮਨਾ ਸਕਦੇ ਹੋ। ਕਈ ਵਾਰੀ ਗਿਲੇ ਸ਼ਿਕਵੇ ਹੁੰਦੇ ਆ, ਚਲੋ ਅੱਜ ਬੜਾ ਸੋਹਣਾ ਦਿਨ ਆ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ ਨੇ ਤੇ ਜਿਹੜੀਆਂ ਪਿਛਲੀਆਂ ਗਲਤੀਆਂ ਨੇ ਉਹਨੂੰ ਭੁਲਾ ਕੇ ਰਿਸ਼ਤੇ ਨੂੰ ਤੁਸੀਂ ਅੱਜ ਨਵੇਂ ਸਿਰਿਓਂ ਆਰੰਭ ਕਰ ਸਕਦੇ ਹੋ। ਪਹਿਲ ਕੌਣ ਕਰੇਗਾ, ਉਹ ਜਾਂ ਤੁਸੀਂ? ਤੇ ਇਹ ਖਿਆਲ ਰੱਖਣਾ, ਜੇ ਅੱਜ ਤੁਸੀਂ ਪਹਿਲ ਕਰੋਗੇ, ਚੰਗੇ ਕਦਮ ਪੁੱਟੋਗੇ, ਚੰਗਾ ਕਰਮ ਕਰੋਗੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਤੁਹਾਨੂੰ ਮਿਲ ਜਾਣਗੀਆਂ। ਤੇ ਗੁਰੂ ਸਾਹਿਬ ਕੋਲੋਂ ਸਿੱਖੀ ਦੀ ਦਾਤ ਮੰਗੋ ਜੀ ਅੱਜ ਦੇ ਦਿਨ। ਤੁਸੀਂ ਵੇਖੋਗੇ ਕੁਝ ਲੋਕ ਹੁੰਦੇ ਆ ਜਿਹੜੇ ਅੱਜ ਦੇ ਦਿਨ ਉਹ ਕੀ ਕਰਦੇ ਆ, ਗੁਰਦੁਆਰਾ ਸਾਹਿਬ ਤਾਂ ਜਾਂਦੇ ਆ, ਮੱਥਾ ਵੀ ਟੇਕਦੇ ਆ, ਪਰ ਉਹ ਬਦਲਦੇ ਨਹੀਂ ਆਪਦੀ ਆਦਤ ਨੂੰ। ਅੱਜ ਦੇ ਦਿਨ ਤੁਸੀਂ ਇੱਕ ਕੋਈ ਬੁਰੀ ਆਦਤ ਵੇਖੋ ਆਪਦੇ ਵਿੱਚ, ਕਿਉਂਕਿ ਦੂਜਿਆਂ ਵਿੱਚ ਅਸੀਂ ਬੜਾ ਕੁਝ ਔਗਣ ਲੱਭਦੇ ਹਾਂ, ਦੂਜਿਆਂ ਦੀ ਨਿੰਦਿਆ ਵੀ ਕਰੀ ਜਾਂਦੇ, ਪਰ ਸਾਨੂੰ ਆਪਦਾ ਕੱਖ ਨਹੀਂ ਪਤਾ। ਦੇਖੋ ਤੁਹਾਡੇ 'ਚ ਕਿਹੜਾ ਔਗਣ ਆ, ਕਿਤੇ ਗਾਲਾਂ ਕੱਢਦੇ ਹੋ ਤੁਸੀਂ, ਕਿਤੇ ਸ਼ਰਾਬ ਪੀਣ ਦੀ ਆਦਤ ਆ, ਕੋਈ ਨਸ਼ਾ, ਕੋਈ ਐਬ, ਕੋਈ ਹੋਰ ਐਬ ਲੱਗਾ ਹੋਇਆ, ਕੋਈ ਵੱਧ ਬੋਲਣ ਵਾਲਾ ਐਬ ਆ, ਨਿੰਦਿਆ ਚੁਗਲੀ ਕਰਨ ਦਾ, ਇਹ ਛੱਡ ਦਿਓ। ਅੱਜ ਵਾਅਦਾ ਕਰੋ, ਮਹਾਰਾਜ ਨਾਲ ਵਾਅਦਾ ਕਰਕੇ ਆਓ, ਸਤਿਗੁਰੂ ਜੀ ਅੱਜ ਤੁਹਾਡੇ ਆਗਮਨ ਪੁਰਬ ਤੇ, ਪੰਜ ਸੌ ਛਪੰਜਵਾਂ ਆਗਮਨ ਪੁਰਬ ਹੈ ਮਹਾਰਾਜ ਦਾ, ਵੀ ਅੱਜ ਅਸੀਂ ਮਹਾਰਾਜ ਇੱਕ ਆਦਤ ਛੱਡਣੀ ਚਾਹੁੰਦੇ ਹਾਂ, ਸਾਡੇ ਤੋਂ ਛੱਡੀ ਨਹੀਂ ਜਾਂਦੀ, ਸਾਡੇ ਵੱਸ ਨਹੀਂ, ਤੁਸੀਂ ਰਹਿਮਤ ਕਰੋ ਸਾਡੇ ਤੇ। ਦੇਖਿਓ, ਅਰਦਾਸ ਕਰ ਦਿਓ, ਚਾਲੀ ਪੰਤਾਲੀ ਦਿਨਾਂ ਬਾਅਦ ਤੁਸੀਂ ਦੇਖੋਗੇ ਤੁਹਾਡੀ ਆਦਤ ਜਦੋਂ ਦੇ ਦਿਨ ਲੰਘ ਗਏ, ਮਹਾਰਾਜ ਨੂੰ ਯਾਦ ਕਰਕੇ ਆਦਤ ਤੁਹਾਡੀ ਬਦਲ ਜਾਣੀ ਹੈ। ਇਹ ਆਦਤ ਹੀ ਹੈ ਜਿਹਨੇ ਤੁਹਾਨੂੰ ਇਹ ਮਜਬੂਰ ਕੀਤਾ, ਬੇਵੱਸ ਬਣਾਇਆ। ਤੇ ਚੰਗੀ ਆਦਤ ਜਦੋਂ ਪੱਕ ਗਈ, ਚੜ੍ਹਦੀ ਕਲਾ ਵਿੱਚ ਜੀਵਨ ਹੋ ਜਾਵੇਗਾ। ਕਰਕੇ ਦੇਖੋ ਜੀ। ਤਾਂ ਤੁਸੀਂ ਇਹ ਘਰਾਂ ਵਿੱਚ ਦੀਵੇ ਜਗਾਉਣੇ ਨੇ, ਵਪਾਰ ਵਾਲੀ, ਕੰਮ ਵਾਲੀ ਥਾਂ ਤੇ, ਵਿੱਦਿਅਕ ਸੰਸਥਾ ਹੋਵੇ ਉੱਥੇ। ਤੇ ਗੁਰਮੁਖ ਪਿਆਰਿਓ, ਇਸ ਤੋਂ ਬਿਨਾਂ ਤੁਸੀਂ ਗਰੀਬ ਦਾ ਜਿਹੜਾ ਮੂੰਹ ਹੈ ਉਹ ਗੁਰੂ ਦੀ ਗੋਲਕ ਆ, ਕਿਸੇ ਲੋੜਵੰਦ ਦੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ। ਦੀਵਾ ਜਗਾਉਣ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ, ਮਰਿਆਦਾ ਵਿੱਚ ਰਹਿ ਕੇ ਦੀਵਾ ਜਗਾਉਣਾ ਹੈ। ਦੀਵਾ ਬਲੇ ਅੰਧੇਰਾ ਜਾਏ, ਜਿਵੇਂ ਜਗਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ, ਇਵੇਂ ਗੁਰਬਾਣੀ ਜਿਹੜੀ ਆ ਉਹਦਾ ਪਾਠ ਸਾਡੀ ਮਾੜੀ ਮੱਤ ਆ ਜਿਹੜੀ ਉਹਨੂੰ ਦੂਰ ਕਰ ਦਿੰਦਾ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।